ਹੋਵੇ ਕੀ ਆ
ਇਹ ਸੋਨਟ ਆ ਜਾਂਦੀ ਹੈ ਜੀ, ਇਹ ਕੀ ਵਾਲਿਆਂ ਦੀ, ਇਹਦਾ ਹੈਗਾ ਜੀ ਪੰਦਰਾਂ ਸੌ।
ਜੀ? ਪੰਦਰਾਂ ਸੌ ਰੁਪਈਆ ਦਿਹਾੜੀ ਦਾ।
ਇਹ ਵੀ ਤੇਈ ਮਾਡਲ ਹੈ।
ਮੈਂ ਕਹਿੰਦਾ ਤੇਲ ਦੀ ਟੈਂਕੀ ਭਰਾ ਲਓ ਸਾਰੇ ਰਿਸ਼ਤੇਦਾਰਾਂ ਦੇ। ਲੈ ਵੀ ਸੱਜਣੋ, ਜਿੰਨੀਆਂ ਗੱਡੀਆਂ ਸਾਡੇ ਮਗਰਲੇ ਪਾਸੇ ਖੜੀਆਂ ਦਿਖਦੀਆਂ ਨਾ, ਇਹ ਸਾਰੀਆਂ ਕਿਰਤੀ ਬੰਦਿਆਂ ਦੀਆਂ ਗੱਡੀਆਂ ਤੇ ਕਿਰਤੀ ਬੰਦਿਆਂ ਵਾਸਤੇ ਆ ਇਹ। ਪਰ ਗੱਲ ਇਉਂ ਆ, ਮੇਰੇ ਨਾਲ ਪੰਕਜ ਪਲਤਾ ਜੀ ਆ, ਇਹ ਹੈਗੇ ਆ ਪੰਜਾਬ ਰੈਂਟਲ ਕਾਰਸ, ਇਹਨਾਂ ਦਾ ਗਰੁੱਪ ਆ, ਜਿਹਦੇ ਗਰੁੱਪ ਦੇ ਅੰਦਰ ਇਹ ਗੱਡੀਆਂ ਕਿਰਤੀ ਬੰਦਿਆਂ ਨੂੰ ਰੈਂਟ ਤੇ ਦੇ ਦਿੰਦੇ ਆ, ਡੇਲੀ ਮਤਲਬ ਦਿਹਾੜੀ ਬੇਸ ਤੇ ਦੇ ਦਿੰਦੇ ਆ ਕਿ ਤੁਸੀਂ ਭਾਈ ਗੱਡੀ ਲੈ ਜਾਓ, ਤੇਲ ਤੁਹਾਡਾ ਤੇ ਅਸੀਂ ਤੁਹਾਨੂੰ ਤੁਸੀਂ ਰੈਂਟ ਲਵਾਂਗੇ ਦਿਹਾੜੀ ਦਾ। ਤੁਹਾਨੂੰ ਪਤਾ ਹੀ ਆ ਸਾਰੇ ਜਿਹੜੇ ਬੰਦੇ ਲੈਂਦੇ ਆ। ਪਰ ਇਹ ਵੀ ਇੱਕ ਤੁਹਾਨੂੰ ਨਾ ਇੱਕ ਹੋਰ ਭੁਲੇਖਾ ਕੱਢਣ ਵਾਸਤੇ ਵੀ ਵੀਡੀਓ ਬੜੀ ਚੰਗੀ ਆ ਕਿ ਕਈ ਵਾਰੀ ਸਾਡੇ ਨੌਜਵਾਨਾਂ ਨੂੰ ਨਾ ਐਂ ਜਿਹਾ ਲੱਗਦਾ ਕਿ ਯਾਰ ਨਾਲੇ ਤਾਂ ਗੱਡੀ ਤੇ ਯਾਰ ਢਾਣੇ ਲਵਾਂਗੇ ਵੀਹ ਬਾਈ ਲੱਖ ਵਾਲੀ ਤੇ, ਨਾਲੇ ਆਪਣੀ ਗੱਡੀ ਬਣ ਜੂ, ਨਾਲੇ ਆਪਾਂ ਕਿਰਾਏ ਤੇ ਦੇ ਲਿਆ ਕਰਾਂਗੇ। ਕਈ ਵਾਰੀ ਸਾਡੇ ਦਿਮਾਗਾਂ ਦੇ ਵਿੱਚ ਇਹ ਵੀ ਬਿਜ਼ਨਸ ਹੁੰਦਾ। ਤਾਂ ਆਪਾਂ ਪੰਕਜ ਬਾਈ ਤੋਂ ਪੁੱਛਦੇ ਆ ਕਿ ਇਹ ਬਿਜ਼ਨਸ ਦੇ ਵਿੱਚ ਘਾਟੇ ਵੀ ਪੈ ਜਾਂਦੇ ਆ, ਨੁਕਸਾਨ ਵੀ ਹੋ ਜਾਂਦੇ ਆ, ਉਹ ਵੀ ਕਿਵੇਂ ਹੋ ਜਾਂਦੇ ਆ, ਉਹ ਵੀ ਸਾਰੀ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪੰਕਜ ਬਾਈ, ਇੱਕ ਆਮ ਬੰਦਾ ਨੌਜਵਾਨ, ਸੱਚੀ ਮੈਂ ਵੀ ਆਪਦੇ ਕਈ ਵਾਰੀ ਮਿੱਤਰ ਨੂੰ ਕਹਿ ਦਿੰਦਾ ਹੁੰਦਾ ਵੀ ਯਾਰ ਗੱਡੀਆਂ ਵਾਲੇ ਆਪਣੇ ਤੋਂ ਐਡ ਕਰਾਉਂਦੇ ਆ, ਨਿੱਤ ਦਾ ਇੰਨਾ ਯਾਰ ਤਿੰਨ ਹਜ਼ਾਰ ਚਾਰ ਹਜ਼ਾਰ ਗੱਡੀ ਮਹੀਨੇ ਦਾ ਨੱਬੇ ਬਣ ਗਿਆ ਯਾਰ, ਤਿੰਨ ਮਹੀਨੇ ਵੀ ਚੱਲ ਗਈ ਤਿੰਨ ਲੱਖ ਬਣ ਗਿਆ ਯਾਰ, ਪੰਦਰਾਂ ਲੱਖ ਦੀ ਲੈ ਲਓ ਤਿੰਨ ਲੱਖ ਬਣ ਜੂ। ਨੁਕਸਾਨ ਵੀ ਹੋ ਜਾਂਦੇ ਆ।
ਨੁਕਸਾਨ ਵੀ ਹੈ ਭਾਜੀ ਇਹ 'ਚ ਭਾਜੀ।
ਕੀ ਨੁਕਸਾਨ ਹੋ ਜਾਂਦੇ ਆ?
ਨੁਕਸਾਨ ਪਹਿਲਾਂ ਤਾਂ ਤੁਹਾਨੂੰ ਲੋਕਾਂ ਦੇ ਦਿਮਾਗ 'ਚ ਕੀ ਹੈ ਕਿ ਹਾਂ ਆਪਾਂ ਜਿਹੜੀ ਆਪਣੀ ਹੈਗੀ ਪੰਜਾਬ ਦੀ ਜੂਨ, ਨਵੀਂ ਪਨੀਰੀ ਕੀ ਸੋਚਦੀ ਹੈ ਕਿ ਹਾਂ ਆਪਾਂ ਕਿਰਾਏ 'ਤੇ ਲੈ ਲਈ ਗੱਡੀ ਅਤੇ ਉਦੋਂ ਬਾਅਦ ਆਪਾਂ ਚੱਲ ਗਏ ਇੱਧਰ ਉੱਧਰ ਕਿ ਹਾਂ ਗਲਤ ਸਮਾਨ ਲੈ ਆਈਏ, ਗਲਤ ਸਮਾਨ ਲਿਆ ਅਤੇ ਇੱਥੇ ਵੇਚਤਾ, ਗੱਡੀ ਰਹਿ ਗਈ ਮਾਲਕ ਦੀ, ਸਾਡਾ ਸਮਾਨ ਆ ਗਿਆ, ਅਸੀਂ ਵੇਚਤਾ, ਮੁਨਾਫਾ ਕਮਾ ਲਿਆ।
ਹਾਂ ਹੂੰ ਜੀ ਹੂੰ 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 ਹੂੰ
ਕਦੇ ਕਦਾਰ ਕੀ ਹੁੰਦਾ, ਮੇਰੇ ਨਾਲ ਹੋਈਆਂ ਵੀ ਆ ਕਿ ਬੰਦਾ ਲੈ ਗਿਆ ਆਪਣੇ ਰੈਂਟ 'ਤੇ ਅਤੇ ਉਦੋਂ ਬਾਅਦ ਕੀ ਹੋਇਆ, ਰਾਸਤੇ ਮੇ ਉਹਨੇ ਸਮਾਨ ਲੈ ਲਿਆ ਅਤੇ ਜਦੋਂ ਸਮਾਨ ਚੱਕ ਲਿਆ ਅਤੇ ਰਾਜ ਹੋ ਗਈ, ਉਹ ਫੜੀ ਗਈ, ਪੁਲਿਸ ਵਾਲਿਆਂ ਨੇ ਫੜ ਲਈ।
ਜੀ, ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਆਪਣੇ ਉਹਨਾਂ ਨੇ ਕੀ ਕੀ ਹੋ ਗਈ ਆਪਣੀ ਕੀ ਉਹਨੂੰ ਕਹਿੰਦੇ ਆ, ਗੱਡੀ ਬੌਂਡ ਹੋ ਗਈ ਅਤੇ ਗੱਡੀ ਪੂਰਾ ਸਾਲ ਥਾਣੇ ਖੜੀ ਰਹੀ ਜੀ।
ਗੱਡੀ ਗੱਡੀ ਬੌਂਡ ਹੋ ਗਈ ਆਪਣੀ, ਬੌਂਡ ਹੋ ਗਈ ਗੱਡੀ ਪੁਲਿਸ ਨੇ। ਇਹ ਵੀ ਪ੍ਰੋਬਲਮ ਆਈ ਹੈ।
ਇਹ ਵੀ ਪ੍ਰੋਬਲਮ ਆਈ ਹੈ।
ਕਦੇ ਕਦੇ ਐਵੇਂ ਹੋਇਆ ਵੀ ਤੁਹਾਡੀ ਗੱਡੀ ਲੈ ਕੇ ਬੰਦਾ ਭੱਜ ਗਿਆ ਹੋਵੇ, ਲੱਭੇ ਨਾ ਹੋਵੇ?
ਇੱਕ ਪ੍ਰੋਬਲਮ ਭੱਜਿਆ ਨਹੀਂ, ਸਾਡੇ ਨਾਲ ਕੀ ਹੋਇਆ, ਪਿਛਲੇ ਸਾਲ ਦੀ ਵੀ ਗੱਲ ਆ, ਸਤੰਬਰ ਦੀ ਗੱਲ ਆ, ਬੰਦਾ ਲੈ ਕੇ ਗਿਆ ਰੈਂਟ 'ਤੇ, ਬੰਦੇ ਨੇ ਕੀ ਕੀਤਾ ਜੀ, ਮਹੀਨਾ ਰੱਖੀ, ਰੈਂਟ ਦਿੱਤਾ, ਗੱਡੀ ਵੇਚ ਗਿਆ,
ਹਾਂ ਜੀ ਜੀ ਜੀ, ਗੱਡੀ ਵੀ ਵੇਚਤੀ?
ਗੱਡੀ ਵੇਚ ਗਿਆ।
ਹਾਂ
ਅਤੇ ਉਹ ਤੋਂ ਬਾਅਦ ਹੋਰ ਕੁਦਰਤੀ ਸਾਡੀ ਜਾਂ ਸਾਡੀ ਕਿਸਮਤ ਮਾੜੀ ਲਾ ਲਓ ਜਾਂ ਸਾਡਾ ਜੋ ਵੀ ਹੈ ਵਟਐਵਰ ਹੈ, ਕੁਛ ਨਹੀਂ ਹੈ, ਉਹ ਜਿਹਨੂੰ ਵੇਚੀ ਉਹ ਸਾਡਾ ਲਿਆਜੀ।
ਹਾਂ
ਗਾ ਬੰਦਾ ਵੀ ਸਾਡਾ ਲਿਹਾਜੀ।
ਹੂੰ
ਉਸ ਤੋਂ ਬਾਅਦ ਉਹਨੇ ਕੀ ਕੀਤਾ ਫਿਰ, ਆਪਣੇ ਕੀ ਕਹਿੰਦੇ ਉਹ ਕੀਤਾ, ਪਰਚਾ ਕਰਾਇਆ, ਗੱਡੀ ਸਾਡੀ ਉੱਥੇ ਤਿੰਨ ਮਹੀਨੇ ਤਾਂ ਖੜੀ ਰਹੀ ਥਾਣੇ।
ਹੂੰ ਹੂੰ। ਅੱਛਾ, ਉਹ ਹੋਇਆ ਇੱਕ ਵਾਰੀ ਮੈਨੂੰ ਪਤਾ ਲੱਗਿਆ ਸੀ, ਉੱਥੇ ਰੋਟੀ ਖਾਂਦੇ ਗੱਲ ਕਰਦੇ ਸੀ, ਕਹਿੰਦੇ ਵੀ ਇੱਕ ਗਹਿਣੇ ਦੇ ਗਿਆ ਗੱਡੀ, ਗਹਿਣੇ ਰੱਖਤੀ।
ਹੂੰ ਉਹ ਬੰਦੇ ਨੂੰ ਵੱਡੇ ਦੀ ਗੱਲ ਤੇ ਕੀ ਹੋਇਆ, ਆਪਣੇ ਲੈ ਕੇ ਗਿਆ ਜੀ ਆਪਣੇ ਰੈਂਟ ਤੇ, ਉਹਨੇ ਕਿਸੇ ਦੇ ਦੇਣੇ ਸੀ ਪੈਸੇ, ਤੇ ਹੁਣ ਜਿਵੇਂ ਜਿਹਨੇ ਪੈਸੇ ਲੈਣੇ ਆ ਉਹਨੇ ਤਾਂ ਇਹੀ ਕਹਿਣਾ ਗੱਡੀ ਇਹਦੀ ਹੈ।
ਹਾਂ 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 ਜੀ ਜੀ। ਹੂੰ
ਤੇ ਬੰਦਿਆਂ ਨੇ ਕਿਹਾ ਕਿ ਹਾਂ ਬਈ ਜਾਂ ਗੱਡੀ ਦੇ ਦੇ ਜਾਂ ਪੈਸੇ ਦੇ ਦੇ।
ਹੂੰ।
ਉਹ ਮਰਦਾ ਕਹਿੰਦਾ ਕਿ ਗੱਡੀ ਲੈ ਜਾਓ ਬਾਈ।
ਗੱਡੀ ਲੈ ਜਾਓ, ਉਹਨੇ ਗੱਡੀ ਦੀਆਂ ਚਾਬੀਆਂ ਫੜ।
ਆਹ ਨੁਕਸਾਨ ਹੈ ਜੇ ਬਿਜ਼ਨਸ ਕਰਦੇ ਆ ਜੀ, ਬਿਜ਼ਨਸ ਦੇ ਵਿੱਚ ਜੇ ਮੁਨਾਫਾ ਤੇ ਨੁਕਸਾਨ ਵੀ ਹੈ,
ਮਤਲਬ ਇਹ ਮੁੰਡਿਆਂ ਲਈ, ਨੌਜਵਾਨ ਮੁੰਡਿਆਂ ਲਈ ਬਾਈ ਨਾ ਪਲਤਾ ਸਾਹਿਬ, ਮੇਰਾ ਨਾ ਇਹ ਦੱਸਣਾ ਬੜਾ ਜ਼ਰੂਰੀ ਸੀਗਾ ਵੀ ਇਹ ਤੁਹਾਡੇ ਵੀ ਕੱਲਾ ਆਈ ਨਹੀਂ ਵੀ ਫੋਰਚੂਨਰ ਲੈ ਲਈ, ਨਾਲੇ ਚਾਰ ਮਹੀਨੇ ਪਿੰਡ ਗੇੜੇ ਦੇ ਲਏ, ਨਾਲੇ ਰੈਂਟ ਤੇ, ਕੱਲਾ ਆਹੀ ਨਹੀਂ, ਰਿਸਕ ਬਹੁਤ ਹੈ ਵੀ ਇਹ ਕਿਰਤੀ ਬੰਦਿਆਂ ਨੂੰ।
ਰਿਸਕ ਵੀ ਹੈ।
ਮੈਂ ਤੈਨੂੰ ਪਹਿਲਾਂ ਕਿਹਾ ਕਿ ਕਿਰਤੀ ਬੰਦਿਆਂ ਦੀਆਂ ਗੱਡੀਆਂ, ਗੇੜੇ ਦੇਣ ਵਾਲੇ ਬੰਦਿਆਂ ਦੀਆਂ ਗੱਡੀਆਂ ਨਹੀਂ ਆ ਇਹ, ਇਹ ਤਾਂ ਸੱਚੀ ਸੁੱਚੀ ਕਿਰਤ ਕਰਦੇ ਆ, ਪੈਸਾ ਪੈਸਾ ਜੋੜ ਕੇ। ਮਾੜਾ ਜਿਹਾ ਆਪਾਂ ਦਿਖਾ ਦਈਏ, ਨਾਲੇ ਰੈਂਟ ਬਾਰੇ ਵੀ ਜਾਣਕਾਰੀ ਦੇ ਦਈਏ।
ਹਾਂਜੀ,
ਤੇ ਫਿਰ ਬਾਈ ਇੱਕ ਸੱਚ ਹੁਣ ਮੈਨੂੰ ਐਂ ਦੱਸੋ, ਫਿਰ ਤੁਸੀਂ ਇਹ ਚੀਜ਼ ਦਾ ਸੋਲੂਸ਼ਨ ਕੀ ਕੱਢਿਆ ਪਲਤਾ ਸਾਹਿਬ, ਵੀ ਮਤਲਬ ਤੁਹਾਡੇ ਕੋਲੇ ਕੀ ਸੋਲੂਸ਼ਨ ਹੈ ਇਹਦਾ?
ਸੋਲਿਊਸ਼ਨ ਬਾਈ ਜੀ ਅਸੀਂ ਇਹ ਕੱਢਿਆ, ਸਿਰਫ ਜਿਹੜੇ ਬਾਹਰਲੇ ਆਪਣੇ ਭਰਾ ਵੀਰ ਭਰਾ ਨੇ ਹੈਗੇ ਐਨ ਆਰ ਆਈਜ਼, ਅਸੀਂ ਇੱਕ ਪੱਕਾ ਹੀ ਉਹ ਕਰਤਾ ਰੂਲ, ਜਿਹਨੂੰ ਕਹਿ ਦਈਏ ਰੂਲ ਐਂਡ ਰੈਗੂਲੇਸ਼ਨ ਜਿਹਨੂੰ ਕਹਿ ਦਈਏ, ਪੱਕਾ ਹੀ ਕੱਢਦਾ ਕਿ ਐਨ ਆਰ ਆਈਜ਼ ਨੂੰ ਹੀ ਕਾਰ ਦੇਣੀ ਅਸੀਂ, ਸਿਰਫ N R I,
ਹੂੰ ਜੀ ਜੀ। N R I N R I ਭਰਾ ਸੁਣ ਲਓ ਇੱਕ ਗੱਲ, ਆ ਸੁਣੀ ਗੱਲ ਕੱਟ ਕੇ ਬੈਕ ਕਰਕੇ ਦੁਬਾਰਾ ਸੁਣਿਓ ਕਿ ਐਨ ਆਰ ਆਈ ਬੰਦਿਆਂ ਦੀ ਇੰਨੀ ਇੱਜ਼ਤ ਹੈ,
ਸਿਰਫ ਐਨ ਆਰ ਆਈਜ਼। ਇਹਨਾਂ ਦਾ ਇਹ ਉਹਨਾਂ ਨੇ ਕੋਈ ਇੱਕ ਨਾ ਮੈਂ ਤੁਹਾਨੂੰ ਦੱਸਦਾ ਕਹਾਣੀ ਇਮਾਨਦਾਰ, ਤੁਹਾਨੂੰ ਮੈਂ ਦੱਸਦਾ ਇੱਕ
ਐਨ ਆਰ ਆਈ ਦੀ ਇੰਨੀ ਇੱਜ਼ਤ ਹੈ ਵੀ ਐਨ ਆਰ ਆਈ ਮਤਲਬ ਇਮਾਨਦਾਰ ਹੈ। ਆ ਆ ਆ ਆ ਬਾਈ ਹੁਣਾਂ ਦੇ ਦਿਮਾਗ ਦੇ ਵਿੱਚ ਆ ਚੀਜ਼ ਹੈ ਐਨ ਆਰ ਆਈ। ਹਾਂ ਜੀ
ਇੱਕ ਗੱਲ ਹੋਰ ਦੱਸਦਾ, ਪਿਛਲੇ ਮਹੀਨੇ ਦੀ ਗੱਲ ਹੈ, ਬੰਦੇ ਨੂੰ ਨਾ ਮੈਂ ਕਾਰ ਦਿੱਤੀ ਆ ਆ ਤੀਜੇ ਨੰਬਰ ਵਾਲੀ ਫੋਰਚੂਨਰ ਨਵੀਂ ਵਾਲੀ, ਦੋ ਹਜ਼ਾਰ ਚੌਵੀ ਮਾਡਲ ਹੈ, ਐਨ ਆਰ ਆਈ ਨੂੰ ਦਿੱਤੀ।
ਜੀ ਜੀ। ਐਨ ਆਰ ਆਈ ਨੂੰ। ਜੀ
ਬੰਦਾ ਮੇਰੇ ਤੋਂ ਜਿਵੇਂ ਲੈ ਕੇ ਗਿਆ, ਉਹਨੇ ਮੁੜਨਾ ਸੀ, ਯੂ ਟਰਨ ਮਾਰਨਾ ਸੀ, ਤੇ ਬੰਦੇ ਨੇ ਨਾ ਦੇਖੋ ਇੰਨਾ ਵਧੀਆ ਬੰਦਾ ਸੀ, ਜਦ ਤੱਕ ਕਲੀਅਰ ਨਹੀਂ ਹੋਇਆ ਉਹ ਤੱਕ ਗੱਡੀ ਮੋੜੀ ਨਹੀਂ ਉਹਨੇ,
ਜੀ ਜੀ। ਹੂੰ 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 ਹੂੰ। ਉਹਨੇ ਬਗਾਨੀ ਨਹੀਂ ਸਮਝੀ।
ਆਪਦੀ ਸਮਝ ਕੇ ਕਿ ਹਾਂ ਜਿਵੇਂ ਆਪਣੇ ਲੋਕਲ ਇੱਥੇ ਕੀ ਕਰਦੇ ਜ਼ਿਆਦਾਤਰ ਮੰਡੀਰਬਾਜੀ ਜਿਹਨੂੰ ਕਹਿ ਦਈਏ, ਚੱਕ ਦਿਓ
ਹੂੰ ਹਾਂ, ਵੀ ਅਗਲਾ ਦਾ ਡਰਾਫਟ ਮਰਾਓ, ਹੁਣ ਟਾਇਰ ਤਾਂ ਉਹਦੇ ਆ, ਪਲਤੇ ਦੇ ਆ ਟਾਇਰ।
ਚੱਕ ਦਿਓ ਕਹਿੰਦੇ
ਅੱਛਾ, ਇੱਕ ਮੈਨੂੰ ਹੋਰ ਦੱਸੋ ਗੱਲ, ਹੁਣ ਆਪਾਂ ਮਾੜੀਆਂ ਗੱਲਾਂ ਕਰ ਲੀਆਂ, ਦੋ ਤਿੰਨ ਮਾੜੇ ਤਜਰਬੇ ਦੱਸਤੇ, ਐਨ ਆਰ ਆਈਆਂ ਨਾਲ ਚੰਗੇ ਤਜਰਬੇ ਕੀ ਰਹੇ?
ਜੀ ਬਾਈ,
ਇੱਕ ਤਾਂ ਤੁਸੀਂ ਕਹਿਤਾ ਵੀ ਐਨ ਆਰ ਆਈ ਮਤਲਬ ਇਮਾਨਦਾਰੀ, ਵੈਸੇ ਤਾਂ ਗੱਲ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਗਈਆਂ, ਪਰ ਫਿਰ ਵੀ ਇੱਕ ਯੂ ਟਰਨ ਵਾਲੀ ਗੱਲ ਦੱਸਦੀ, ਹੋਰ ਵੀ ਕਿਸ ਤਰ੍ਹਾਂ ਦਾ ਬਿਹੇਵੀਅਰ ਰਹਿੰਦਾ ਉਹਨਾਂ ਦਾ?
ਇਮਾਨਦਾਰੀ। ਇੱਕ ਉਹ ਹੁਣ ਮੈਂ ਤੁਹਾਨੂੰ ਦੱਸ, ਜਿੰਨੀਆਂ ਨਵੀਆਂ ਖੜੀਆਂ ਜ਼ਿਆਦਾਤਰ ਤੁਹਾਨੂੰ ਪਤਾ ਸਾਰੇ ਇੱਕੀ ਬਾਈ ਤੋਂ ਉੱਪਰ ਹੀ ਨੇ, ਸਹੀ ਹੈ।
ਹੈਂ ਜੀ ਜੀ ਹਾਂਜੀ।
ਹੁਣ ਬੰਦੇ ਜਿਹੜੇ ਐਨ ਆਰ ਆਈ ਨਾ ਉਹ ਆਪਦੀ ਸਮਝ ਕੇ ਚਲਾਉਂਦੇ ਕਿ ਅਸੀਂ ਕਿਰਾਇਆ ਨਹੀਂ ਦੇ ਰਹੇ, ਇਹ ਅਸੀਂ ਸਾਡੀ ਹੈ ਕਾਰ, ਜਿੰਨੀ ਟਾਈਮ ਅਗਲੇ ਰੈਂਟ, ਹਾਂ
ਹੂੰ ਸਾਡੀ ਆ, ਉਹਨਾਂ ਨੂੰ ਐ ਲੱਗਦਾ ਵੀ ਜਦੋਂ ਵਾਪਸ ਕਰਕੇ ਸਾਡੀ ਇੱਜ਼ਤ ਦਾ ਸਵਾਲ ਆ। ਹਾਂ,
ਉਨੀ ਦੇਰ ਅਗਲੇ ਰੋਜ਼ ਸ਼ੈਂਪੂ ਬਣਾਉਣਾ ਅਗਲਿਆਂ ਨੇ, ਰੋਜ਼ ਚੰਗੀ ਤਰ੍ਹਾਂ ਝਾੜ ਮਤਲਬ ਧੂਲ ਘੱਟਾ ਮਾੜਾ ਉਦੋਂ ਵਧੀਆ ਹੀ ਆਉਂਦੀ ਹੈ।
ਜਿਹੋ ਜਿਹੀ ਦਿੰਦੇ ਉਹ ਤੋਂ ਵਧੀਆ ਦੇ ਦੇ ਕਰਕੇ ਦਿੰਦੇ। ਕਿਆ ਬਾਤ ਆ।
ਇਹ ਬਹੁਤ ਵਾਰੀ ਜਿੰਨੀਆਂ ਵੀ ਹੁਣ ਨਵੀਆਂ ਅਗਲੇ ਆਪ ਦੀ ਸਮਝ ਕੇ। ਹੁਣ ਇੱਕ ਹੋਰ ਤੁਹਾਨੂੰ ਦੱਸਦਾ ਗੱਲ, ਇੱਕ ਜਾਂ ਸਾਡੀ ਜ਼ਬਾਨ ਲਾ ਲਓ, ਬੰਦੇ ਨੂੰ ਮੈਂ ਕੀ ਕੀਤਾ, ਆਪਣੇ ਉਹ ਕਰ ਲਿਆ ਰੈਂਟ ਨਾ ਆਪਣੇ ਡਨ ਕਰਾਰ ਕਰ ਲਿਆ, ਕਰਾਰਨਾਮਾ ਕਰ ਲਿਆ।
ਜੀ ਜੀ ਹਾਂ, ਅਕਰਾਰ ਕਰ ਅਕਰਾਰ ਅਕਰਾਰਨਾਮਾ ਕਰ ਲਿਆ। ਹਾਂਜੀ
ਵੀਰੇ ਨੇ ਆਉਣਾ ਸੀ, ਆਪਣਾ ਭਰਾ ਸੀ ਕੈਨੇਡਾ ਤੋਂ, ਉਹਨੇ ਆਉਣਾ ਸੀ।
ਜੀ ਜੀ ਜੀ
ਤੇ ਜਿਵੇਂ ਹੁਣ ਆਪਣਾ ਲਿੰਕ ਬਣਿਆ ਹੋਇਆ ਵਾ ਨਾ, ਲਿੰਕ ਬਣਿਆ ਕਿ ਆਪਾਂ ਤੇਰੀ ਗੱਡੀ ਲਵਾ ਦਿਆਂਗੇ, ਉਵੇਂ ਮੈਂ ਕਿਸੇ ਐਕਸ ਵਾਈ ਬੰਦੇ ਨਾਲ ਕਹਿ ਤਾ ਕਿ ਮੈਂ ਤੇਰੀ ਕਾਰ ਕੈਨੇਡਾ ਵਾਲੇ ਬਾਈ ਨੂੰ ਦੇਣੀ ਹੈ।
ਜੀ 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 ਜੀ
ਤੇ ਕੀ ਹੋਇਆ ਬਾਈ ਜੀ, ਉਹਨੇ ਕੀ ਕੀਤਾ, ਜਿੱਦਣ ਗੱਡੀ ਸੋਲਾਂ ਜਨਵਰੀ ਨੂੰ ਗੱਡੀ ਦੇਣੀ ਸੀ, ਤੇ ਉਹਨੇ ਕੀ ਕੀਤਾ, ਮੌਕੇ ਤੇ ਆ ਕੇ ਸੋਲਾਂ ਤਰੀਕ ਸਵੇਰ ਨੂੰ ਫੋਨ ਬੰਦ ਕਰ ਲਿਆ ਬੰਦੇ ਨੇ, ਜੀਤੋਂ ਆਪਾਂ ਲੈਣੀ ਸੀ ਤੀਜੇ ਬੰਦੇ ਤੋਂ ਜਿਹਨੂੰ ਮੈਂ ਲੈ ਕੇ ਅੱਗੇ ਦੇਣੀ ਸੀਗੀ, ਤੇ ਉਹਨੂੰ ਦੇਣੀ ਸੀ।
ਜੀ, ਅੱਛਾ ਜੀ, ਹੂੰ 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 ਜੀ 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 ਜੀ
ਬੰਦੇ ਦਾ ਕਹਿੰਦਾ ਕਿ ਮੈਂ ਨਹੀਂ ਗੱਡੀ ਦੇਣੀ। ਮੈਂ ਕਿਹਾ ਜੇ ਦੇਣੀ ਨਹੀਂ ਸੀ ਜ਼ਬਾਨ ਕੀਤੀ ਤੂੰ,
ਹਾਂ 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 ਮੈਨੂੰ ਤਾਂ ਉਹ ਗੱਡੀ ਦੇਣੀ ਪੈਣੀ ਆ ਬੰਦੇ ਨੂੰ।
ਦੇਣੀ ਪੈਣੀ।
ਹਾਂ
ਭਾਜੀ ਮੈਨੂੰ ਕੀ ਆ, ਮੈਂ ਆਪਦੀ ਜ਼ਬਾਨ ਪਕਾਉਣੀ ਸੀ।
ਜੀ,
ਜ਼ਬਾਨ ਪਕਾਉਣ ਦੇ ਚੱਕਰ 'ਚ ਇੱਕ ਮਹੀਨਾ ਪੁਰਾਣੀ ਗੱਡੀ ਖੜੀ ਖੜੇ ਪੈਰ ਲਿਆਂਦੀ ਮੌਕੇ ਤੇ ਲਈ।
ਮੌਕੇ ਤੇ ਲਈ।
ਐਨ ਆਰ ਆਈਆਂ ਨਾਲ ਮੇਰਾ ਇੰਨਾ ਮਤਲਬ ਕਿ ਹਾਂ ਉਹਨਾਂ ਨੂੰ ਨਵੀਂ ਵੀ ਕਢਾ ਕੇ ਦੇ ਦੇਣਾ ਹੈ।
ਹੂੰ ਹਾਂ, ਕਿਆ ਬਾਤ ਆ, ਜ਼ੀਰੋ ਮੀਟਰ ਵੀ ਦੇ ਦਿੰਨੇ ਆ
ਜ਼ੀਰੋ ਆ ਜ਼ੀਰੋ ਮੀਟਰ, ਆ ਜ਼ੀਰੋ ਮੀਟਰ ਸੀ ਜਦੋਂ ਲਈ ਸੀ।
ਜੀ
ਆਹ ਸਕੋਰਪੀਓ ਖੜੀ, ਇਹ ਵੀ ਜ਼ੀਰੋ ਮੀਟਰ ਸੀ। ਆਹ ਵਾਲੀ ਖੜੀ, ਇਹ ਵੀ ਜ਼ੀਰੋ ਮੀਟਰ ਤੇ ਦਿੱਤੀ ਹੈ।
ਜੀ। ਆ ਆ ਮੈਨੂੰ ਦੱਸੋ, ਆ ਆ ਉੱਚਾ ਮਾਡਲ ਹੈ? ਆ ਸਾਰਿਆਂ ਨੂੰ ਉੱਚਾ ਕਾਹਾ ਆ ਉੱਚੇ ਚ?
ਇਹ ਚੌਵੀ, ਇਹ ਚੌਵੀ ਹੈਗਾ ਫਰਵਰੀ, ਇਹ ਹੈਗਾ ਤੇਈ ਦਸੰਬਰ।
ਤੇ ਜਿਹੜਾ ਚੌਵੀ ਆ ਪਲਤਾ ਸਾਹਿਬ, ਇਹਨੂੰ ਆਪਾਂ ਕਿੰਨੇ ਰੈਂਟ ਤੇ ਦੇ ਦਾਂਗੇ
ਇਹ ਭਾਜੀ
ਜੇ ਹੁਣ ਅੱਜ ਦੇ ਦਿਨ 'ਚ
ਅੱਜ ਦੇ ਦਿਨ ਦੇ ਵਿੱਚ ਇਹਦਾ ਪਝੱਤਰ ਸੌ ਪਰ ਡੇ ਹੈ।
ਪਰ ਡੇ ਆ? ਤੇ ਜਿਹੜੀ ਆਹ ਇਹਦਾ ਸੇਮ ਆ, ਤੇ ਜਿਹੜੀ ਇੱਕ ਥੱਲੇ ਵਾਲਾ ਐਡੀਸ਼ਨ, ਹਾਂ ਵੀ ਹਲਕਾ ਜਿਹਾ ਜਿਹੜਾ ਮਤਲਬ ਥੋੜਾ ਜਿਹਾ ਹੀ ਪਰਖ ਵਾਲੇ ਨੂੰ ਹੀ ਪਤਾ ਲੱਗਦਾ, ਦੂਜੇ ਨੂੰ ਨਹੀਂ ਪਤਾ ਲੱਗਦਾ।
ਇਹ ਵੀ ਸੇਮ ਹੀ ਹੈ। ਹਾਂਜੀ, ਇੱਕ ਆਹ ਲੈ ਲਓ, ਇਹ ਪੁਰਾਣੀ ਸ਼ੇਪ ਜਿਹੜੀ ਆ ਗਈ। ਹਾਂ, ਇਹਦਾ ਜੀ ਹੈਗਾ ਆਪਣੇ ਛੇ ਹਜ਼ਾਰ ਹੈ।
ਆਹਾ ਇਹਦਾ ਛੇ ਹਜ਼ਾਰ ਰੁਪਈਆ। ਤੇ ਜਿਹੜੀ ਆਹਾ ਮਾਡਲ ਆ ਇਹਦਾ?
ਇਹ ਆਟੋਮੈਟਿਕ ਹੈ, ਦੋ ਹਜ਼ਾਰ ਪੰਦਰਾਂ ਟਾਈਪ ਟੂ ਕਹਿ ਦਿੰਦੇ ਜਿਹਨੂੰ ਆਪਾਂ, ਇਹਦਾ ਪੈਂਤੀ ਸੌ ਲਈਦਾ।
ਜੀ ਪੈਂਤੀ ਸੌ ਰੁਪਈਆ।
ਦੋ ਹਜ਼ਾਰ ਪੰਦਰਾਂ ਹੀ ਨੇ ਸਾਰੀਆਂ।
ਹਾਂ
ਇਹ ਨਹੀਂ ਕਿ ਹਾਂ ਕਈ ਕੀ ਕਰਦੇ, ਤੁਹਾਨੂੰ ਦੱਸਦਾ ਸੱਚ ਇੱਕ ਹੋਰ ਨਵੀਂ ਗੱਲ ਹੈ।
ਜੀ
ਪਿਛਲਾ ਇਸੇ ਸਾਲ ਦੀ ਗੱਲ ਹੈ, ਬੰਦਾ ਐਨ ਆਰ ਆਈ ਭਰਾ ਬਾਹਰੋਂ ਆਇਆ, ਉਹ ਕਹਿੰਦਾ ਬਈ ਗੱਡੀ ਉਹਨੂੰ ਮੈਂ ਦਿੱਤੀ ਸੀ ਆਪਣੇ ਆਹ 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 ਵਾਲੀ ਦਿੱਤੀ ਸੀਗੀ, ਆਹ ਵਾਲੀ ਸ਼ੇਪ ਪਚਵੰਜਾ ਸੌ ਦੇ ਵਿੱਚ ਉਸ ਟਾਈਮ ਤੇ, ਮਤਲਬ ਉਹਨੇ ਰੱਖਣੀ ਸੀ ਚਾਰ ਮਹੀਨੇ ਰੱਖਣੀ ਸੀਗੀ।
ਜੀ ਜੀ ਹੂੰ ਜੀ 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 ਹੂੰ
ਤੇ ਉਹ ਕਹਿੰਦਾ ਬਾਈ ਮੈਂ ਪਿਛਲੇ ਸਾਲ ਆਇਆ ਸੀ, ਜਦੋਂ ਆਇਆ ਉਹਨੂੰ ਦੋ ਹਜ਼ਾਰ ਨੌ ਮਾਡਲ ਲੁਧਿਆਣੇ ਦੇ ਬੰਦਿਆਂ ਨੇ ਕਿੰਨੇ 'ਚ ਦਿੱਤੀ ਉਹ, ਐਸਟੀਮੇਟ ਲਾਓ,
ਜੀ ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਦੋ ਹਜ਼ਾਰ ਨੌ ਤਾਂ ਫਿਰ ਕੋਈ ਦੋ ਹਜ਼ਾਰ ਤਿੰਨ ਹਜ਼ਾਰ ਰੇਂਜ ਦੀ ਚਾਹੀਦੀ ਹੈ।
ਦੋ ਹਜ਼ਾਰ ਨੌ ਮਾਡਲ ਬੰਦੇ ਨੇ ਪੰਜ ਹਜ਼ਾਰ ਰੁਪਈਆ ਦਿਹਾੜੀ ਨੂੰ ਦਿੱਤੀ, ਦੋ ਹਜ਼ਾਰ ਨੌ ਮਾਡਲ,
ਧੱਕਾ ਹੈ ਯਾਰ।
ਲੁਧਿਆਣੇ ਦੇ ਬੰਦੇ ਸੀ, ਆਪਾਂ ਨਾਂ ਨਹੀਂ ਲਵਾਂਗੇ, ਐਕਸ ਵਾਈ ਜ਼ੈਡ ਕਹਿ ਦਿੰਦੇ ਆ।
ਹਾਂ, ਧੱਕਾ।
ਆਪਣਾ ਰੇਟ ਵੀ ਆ ਕੇ ਨਹੀਂ ਕਿ ਹਾਂ ਆਪਾਂ ਬੰਦੇ ਦੀ ਜੇ ਐਨ ਆਰ ਆਈ ਦੇਖ ਲਿਆ ਆਪਾਂ ਛਿੱਲ ਲਾ ਦਈਏ ਕਿ ਹਾਂ ਬੰਦਾ ਜਿਹੜਾ ਲੈ ਕੇ ਜਾਊ ਕਹੂ ਕਿ ਹਾਂ ਗੱਡੀ ਵੀ ਨਵੀਂ ਹੈ ਤੇ ਰੇਟ ਵੀ ਵੈਸੇ।
ਹਾਂ ਹੂੰ ਤੇ ਆ ਆ ਸਕਾਰਪੀਓ ਇਲੈਵਨ ਇਹ ਨਵੀਂ ਆ ਜਿਹੜੇ ਨਵਾਂ ਮਾਡਲ ਆ, ਇਹ ਕਿੰਨੇ ਦੇਵੋਗੇ?
ਐਸ ਇਲੈਵਨ ਇਹ ਵੀ ਤੇਈ ਮਾਡਲ ਹੈ, ਤੇਈ ਮਾਡਲ। ਇਹ ਜੀ ਇਹਦਾ ਹੈਗਾ ਵੈਸੇ ਤਾਂ ਤਿੰਨ ਹਜ਼ਾਰ ਹੈ, ਜਿਵੇਂ ਹੁਣ ਜਿਵੇਂ ਜ਼ਿਆਦਾ ਟਾਈਮ ਲਈ ਲੈ ਜਾਂਦੇ ਆ ਉਹਦਾ ਸਤਾਈ ਸੌ ਹੈ।
ਹੂੰ ਸਤਾਈ ਸੌ ਵਧਾ ਦੇ ਯਾਰ ਸਾਨੂੰ, ਮੈਨੂੰ ਹਰਭੇਜ ਹੀ ਸਾਡਾ ਟੀਚਰਾਂ ਕਰੂਗਾ ਹੈਂ ਵੀ ਤੁਹਾਡੀ ਸਕਾਰਪੀਓ ਸਾਥੀ। ਆਹ ਦੇਖੋ ਬਿਲਕੁਲ ਨਵਾਂ ਮਾਡਲ ਜਿਹੜਾ ਸਕਾਰਪੀਓ ਕਲਾਸਿਕ ਦਾ, ਬਿਲਕੁਲ ਨਵਾਂ ਇਲੈਵਨ ਦਾ ਜਮਾ ਨਵਾਂ ਮਾਡਲ ਬਾਈ ਹੁਣੀ ਤੁਹਾਨੂੰ ਦੇ ਰਿਹਾ ਸਤਾਈ ਸੌ ਰੁਪਏ ਚ।
ਕਲਾਸਿਕ
ਸਤਾਈ ਸੌ ਰੁਪਏ ਚ ਹੀ ਹੈ ਨਾ, ਸਤਾਈ ਸੌ ਰੁਪਏ ਚ ਤੁਹਾਨੂੰ ਰੈਂਟ ਤੇ ਦੇ ਰਿਹਾ।
ਸਤਾਈ ਸੌ,
ਤੇ ਆ ਵੀ ਸੇਮ ਥਿੰਗ ਹੀ ਆ, ਤੇਈ ਮਾਡਲ।
ਇਹ ਵੀ ਤੇਈ ਮਾਡਲ ਹੀ ਹੈ।
ਇੱਕ ਆ ਜਿਹੜੀ ਆ ਜੇ ਫੈਮਿਲੀ ਲਈ ਲੈਣੀ ਹੋਵੇ ਕੀ ਆ
ਇਹ ਸੋਨਟ ਆ ਜਾਂਦੀ ਹੈ ਜੀ ਇੱਕੀ ਵਾਲਿਆਂ ਦੀ, ਇਹਦਾ ਹੈਗਾ ਜੀ ਪੰਦਰਾਂ ਸੌ।
ਜੀ? ਪੰਦਰਾਂ ਸੌ ਰੁਪਈਆ ਦਿਹਾੜੀ ਦਾ।
ਇਹ ਵੀ ਤੇਈ ਮਾਡਲ ਹੈ,
ਮੈਂ ਕਹਿੰਦਾ ਤੇਲ ਦੀ ਟੈਂਕੀ ਭਰਾ ਲਓ, ਸਾਰੇ ਰਿਸ਼ਤੇਦਾਰਾਂ ਦੇ ਜਾ ਕੇ ਮੁੜਿਓ, ਮੁੱਕਦਾ ਹੀ ਨਹੀਂ।
ਇਹਦੀ ਸਤਾਈ ਦੀ ਐਵਰੇਜ ਹੈ,
ਹਾਂ, ਇਹ ਕਿੰਨਾ ਦੁਬਾਰਾ ਤੁਸੀਂ ਰੇਟ?
ਪੰਦਰਾਂ ਸੌ।
ਪੰਦਰਾਂ ਸੌ ਰੁਪਈਆ ਹੀ। ਪੰਦਰਾਂ ਸੌ ਰੁਪਈਏ ਦੇ ਵਿੱਚ ਇਹ ਯਾਰ ਜਮਾਂ ਹੀ ਲੋਟ ਆ ਕੰਮ ਯਾਰ ਕਰਨਿਆ ਹੈ, ਆ ਜਮਾਂ ਹੀ ਲੋਟ ਆ ਯਾਰ ਹੈ।
ਇਹ ਜੀ ਕਿਵੇਂ ਵਰਿੰਦਾਵਨ
ਗੱਡੀ ਫੁੱਲ ਮਤਲਬ ਕਰੋੜ ਰੁਪਈਏ ਵਾਲੀ ਗੱਡੀ ਦੇ ਬਰਾਬਰ ਜਾ ਕੇ ਮਾਣ ਨਾਲ ਤੁਸੀਂ ਪਾਰਕ ਕਰ ਸਕਦੇ ਵੀ ਹਾਂ ਮੈਂ ਵੀ ਕੀਆ ਤੇ ਆਇਆ, ਹਨਾ।
ਕਰ ਸਕਦੇ, ਸਹੀ ਹੈ।
ਹੂੰ ਹਾਂ, ਕੀ ਦੱਸਣ ਲੱਗੇ ਤੁਸੀਂ?
ਇਹ ਆਪਣੇ ਆਪਣੇ ਦਿੱਲੀ ਜਾਂਦਾ ਜਿਵੇਂ ਬੰਦਾ, ਦਿੱਲੀ ਦਾ ਸਿਰਫ ਪੱਚੀ ਸੌ ਦਾ ਤੇਲ ਖਾਂਦੀ ਹੈ।
ਹਾਂਜੀ। ਹੂੰ ਇਹ ਤਾਂ ਸਰਦਾਰਾ ਮੇਰੇ ਹਿਸਾਬ ਨਾਲ ਫਿਰ ਦਿੱਲੀ ਆਉਣ ਜਾਣ ਚੋਂ ਹੀ ਪੂਰੇ ਕਰਦੀ ਆ, ਦੋ ਵਾਰੀ ਤਾਂ ਜਾਣਾ ਹੀ ਆ, ਹਨਾ।
ਸਹੀ ਹੈ, ਸਹੀ ਹੈ।
ਤੇ ਆਹ ਆਹ ਆਪਾਂ ਡੋਲੀਆਂ ਵਾਸਤੇ ਦੇਵਾਂਗੇ, ਇਹ ਜ਼ਿਆਦਾ ਡੋਲੀਆਂ ਨੂੰ ਹੀ ਲੈ ਜਾਂਦੇ ਆ ਲੋਕ, ਹਨਾ ਵੀ।
ਇਹ ਡੋਲੀਆਂ ਲਈ ਹੈ ਜੀ, ਜ਼ਿਆਦਾ ਡੋਲੀ। ਜਿਵੇਂ ਕੋਈ ਐਨ ਆਰ ਆਈ ਭਰਾ ਆ ਜਾਂਦਾ, ਕਹਿ ਦਿੰਦਾ ਅਸੀਂ ਲੌਂਗ ਟਾਈਮ ਲਈ ਰੱਖਣੀ, ਉਹ ਵੀ ਲੈ ਜਾਂਦੇ ਆ।
ਹਾਂ, ਜਿਵੇਂ ਹੁਣ ਜੈਗੂਆਰ ਆ, ਕਈ ਬੰਦਿਆਂ ਦੀਆਂ ਉੱਥੇ ਰੱਖੀਆਂ ਹੁੰਦੀਆਂ, ਫਿਰ ਬੰਦਾ ਥੋੜਾ ਜਿਹਾ ਕੰਫਰਟ ਦੇ ਵਿੱਚ ਉਹ ਹੋਇਆ ਹੁੰਦਾ, ਹਨਾ, ਤਾਂ ਉਹ ਉਹ ਅੱਛਾ ਰੱਖ ਵੀ ਸਕਦਾ
ਜੈਗੁਆਰ ਰੱਖ ਜਾਂ ਰੱਖ ਸਕਦੇ ਆ। ਵੈਸੇ ਡੋਲੀਆਂ ਲਈ ਹੈ, ਫਸਟ ਪ੍ਰੈਫਰੈਂਸ ਡੋਲੀ ਦੀ ਹੈ।
ਜੀ।
ਸੈਕਿੰਡ ਜੇ ਐਨ ਆਰ ਆਈ ਭਰਾ ਆਪਣਾ ਕਹਿੰਦਾ ਰੱਖਣੀ ਹੈ ਅਸੀਂ ਸਡਾਨ, ਕਈਆਂ ਦਾ ਹੁੰਦਾ ਨਾ ਲੰਮੀ ਕਾਰ ਆਟੋ 'ਚ ਹੀ ਰੱਖਣੀ ਹੈ, ਪ੍ਰੀਮੀਅਮ 'ਚ ਰੱਖਣੀ ਹੈ, ਤਾਂ ਉਹਦੇ ਲਈ ਆਹ ਹੈ।
ਹੂੰ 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 ਤੇ ਇੱਕ ਤੁਹਾਨੂੰ ਮੈਂ ਗੱਲ ਦੱਸਦਾ ਵੀ ਇੰਨੀਆਂ ਗੱਡੀਆਂ ਸੀ ਫਰੇਮ ਦੇ ਵਿੱਚ ਲੈ ਨਹੀਂ ਸਕੇ, ਤਾਂ ਕਰਕੇ ਸਾਨੂੰ ਘੱਟ ਰੱਖਣੀਆਂ ਪਈਆਂ। ਕੁਛ ਮਗਰ ਹੈ, ਕੁਛ ਅਸੀਂ ਸੱਦੀਆਂ ਹੀ ਨਹੀਂ ਗੱਡੀਆਂ, ਹਨਾ ਬਾਈ।
ਸੱਦੀਆਂ ਨਹੀਂ, ਸਹੀ ਹੈ।
ਗੱਡੀਆਂ ਤਕਰੀਬਨ ਤਕਰੀਬਨ ਪੰਦਰਾਂ ਵੀਹ ਗੱਡੀਆਂ ਕੰਮ ਤੇ ਵੀ ਗਈਆਂ ਹੋਈਆਂ, ਦਸ ਪੰਦਰਾਂ ਗੱਡੀਆਂ ਫਿਰ ਅਸੀਂ ਲੈ ਕੇ ਹੀ ਨਹੀਂ ਆਏ।
ਕੁਛ ਕੰਮ ਤੇ ਗਈਆਂ ਹੋਈਆਂ।
ਤੇ ਜਿਹੜੀਆਂ ਮਗਰ ਆ ਗੱਡੀਆਂ, ਸਭ ਤੋਂ ਘੱਟ ਤੋਂ ਘੱਟ ਰੈਂਟ ਵਾਲਾ ਕੀਆ ਵਾਲਾ ਰੈਂਟ ਹੈ ਕਿ ਉਸ ਤੋਂ ਘੱਟ ਵਾਲਾ ਵੀ ਕੋਈ ਹੈਗਾ ਬਈ?
ਉਹੀ ਪੰਦਰਾਂ ਸੌ ਸਟਾਰਟਿੰਗ ਹੈ।
ਪੰਦਰਾਂ ਸੌ ਦੇ ਵਿੱਚ ਤੁਹਾਨੂੰ ਪੰਜ ਸੀਟਡ ਹੋਰ ਵੀ ਗੱਡੀ ਮਿਲ ਜੂਗੀ ਕੋਈ, ਜੇ ਮੰਨ ਲਓ ਕੀਆ ਗਈ ਵੀ ਆ?
ਹੋਰ ਵੀ ਇਹ ਮਿਲ ਜੂ, ਜਿਵੇਂ ਆਪਣੇ ਕੀ ਆ ਗਏ, ਕੀ ਆ ਇੱਕ ਮੇਰੇ ਕੋਲ ਤਿੰਨ ਕੀ ਆ।
ਅੱਛਾ, ਕੀਆ ਤਿੰਨ ਹੈ
ਹਾਂਜੀ, ਕੀਆ ਸੈਲਟੋਸ ਹੈ, ਸੋਨਟ ਵੀ ਇੱਥੇ ਦੋ ਸੋਨਟ ਨੇ, ਦੋ ਸੈਲਟੋਸ ਨੇ।
ਜੀ। ਹੂੰ ਠੀਕ ਹੈ ਜੀ, ਠੀਕ ਹੈ। ਤੇ ਇਹ ਸਭ ਤੋਂ ਵਧੀਆ ਗੱਲ ਇਹ ਆ ਵੀ ਇਹ offer special N R I ਭਰਾਵਾਂ ਵਾਸਤੇ ਹੈ, ਐਨ ਆਰ ਆਈ ਭਰਾਵਾਂ ਵਾਸਤੇ।
N R I ਭਰਾਵਾਂ ਵਾਲੀ
ਪਰ ਹਾਂ, ਇੱਕ ਤੁਹਾਨੂੰ ਮੈਂ ਗੱਲ ਦੱਸਦਾ ਵੀ ਜਿਹੜਾ ਬੰਦਾ ਹੁਣ ਨਹੀਂ ਆ ਰਿਹਾ ਨਾ, ਉਹ ਵੀਡੀਓ ਨੂੰ ਉਹ ਨਾ ਕਰ ਦੇਵੇ ਕਿਤੇ ਉਹ ਤੁਹਾਡੇ ਕੰਮ ਦੀ ਹੋਈ ਆ, ਸਾਂਭ ਕੇ ਰੱਖ ਲਿਓ, ਸਕਰੀਨਸ਼ਾਟ ਮਾਰ ਕੇ ਰੱਖ ਲਿਓ, ਜਦੋਂ ਆਉਣਾ ਹੋਇਆ ਉਦੋਂ ਗੱਲ ਕਰ ਲਿਓ। ਸਿਆਲਾਂ 'ਚ ਗੱਲ ਕਰ ਲਿਓ, ਗਾਂ ਭਾਦੋਂ 'ਚ ਆਉਣਾ, ਅੱਸੂ 'ਚ ਆਉਣਾ, ਕੱਤੇ 'ਚ ਆਉਣਾ, ਜਦੋਂ ਵੀ ਆਉਣਾ।
ਬੁਕਿੰਗ ਸ਼ੁਰੂ ਹੋ ਗਈਆਂ ਵੈਸੇ, ਸ਼ੁਰੂ ਹੋ ਗਈਆਂ, ਮੈਨੂੰ ਆਪਣੇ ਆ ਗਈਆਂ ਦੋ ਤਿੰਨ ਤਾਂ ਆ ਗਈਆਂ ਨਵੰਬਰ ਦਸੰਬਰ ਦੀਆਂ।
ਬੁਕਿੰਗ ਸ਼ੁਰੂ ਹੋ ਗਈ ਆ? ਅੱਛਾ, ਬੁਕਿੰਗ ਸ਼ੁਰੂ ਹੋ ਗਈ ਜੀ। ਤੇ ਇੱਕ ਗੱਲ ਹੋਰ ਸੱਚ ਮੈਂ ਯਾਰ ਪੁੱਛਣ ਵਾਲਾ ਰਹਿ ਗਿਆ, ਮੈਂ ਵੀਡੀਓ ਐਂਡ ਕਰ ਦੇਣਾ ਸੀ। ਮੰਨ ਲਓ ਯਾਰ ਮੈਨੂੰ ਆ ਗੱਡੀ ਪਸੰਦ ਆ ਗਈ ਯਾਰ, ਮੈਂ ਤੈਨੂੰ ਕਹਿੰਦਾ ਯਾਰ ਪਲਤਾ ਸਾਹਿਬ ਮੈਨੂੰ ਯਾਰ ਗੱਡੀ ਦੇ ਹੀ ਦਿਓ, ਮੁੱਲ ਹੀ ਦੇ ਦਿਓ,
ਹਾਂਜੀ, ਦੇ ਦਿੰਦੇ,
ਤਾਂ ਤੁਸੀਂ ਅਗਲੇ ਨੂੰ ਦੇ ਦੋਗੇ?
ਦੇ ਦਾਂਗੇ।
ਮਤਲਬ ਜੇ ਇੰਨੀਆਂ ਗੱਡੀਆਂ 'ਚੋਂ ਕੋਈ ਗੱਡੀ ਮੁੱਲ ਪਸੰਦ ਆ ਗਈ ਤਾਂ ਮੁੱਲ ਵੀ ਰੱਖ ਸਕਦਾ ਕੋਈ?
ਪਸੰਦ ਆ ਗਈ ਰੱਖ ਸਕਦਾ, ਉਹ ਵੀ ਆਪਸ਼ਨ ਹੈ ਆਪਣੇ ਕੋਲ।
ਆਹੋ ਮੈਂ ਕਿਹਾ ਯਾਰ। ਤੇ ਇੱਕ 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 ਗੱਲ ਸੱਚ ਮੈਨੂੰ ਹੋਰ ਦੱਸ ਦਿਓ ਵੀ ਕੋਈ ਇੰਸਟਾਗ੍ਰਾਮ, ਫੇਸਬੁੱਕ, YouTube ਵੀ ਚਲਾਉਂਦੇ ਆ?
ਆਪਣੇ ਇੰਸਟਾਗ੍ਰਾਮ ਚਲਾਈਦਾ, ਪੰਜਾਬ ਕਾਰ ਰੈਂਟਲ ਦੇ ਨਾਮ ਤੇ।
ਕੀ ਕੀ ਨਾਂ ਉਹਦਾ? ਪੰਜਾਬ ਕਾਰ ਰੈਂਟਲ। ਆਪਾਂ ਸਕਰੀਨਸ਼ਾਟ ਲਾ ਦਿੰਨੇ ਆ, ਹਨਾ, ਬੰਦਾ ਫਾਲੋ ਕਰਕੇ ਰੱਖ ਲੂਗਾ, ਹਨਾ।
ਹਾਂਜੀ ਹਾਂਜੀ ਹਾਂਜੀ, ਸਹੀ ਹੈ, ਸਹੀ।
ਤਾਂ ਇਹ ਬਾਈ ਹੁਣੀ ਨਾ ਜਿਹੜੀ ਵੀ ਕੋਈ ਗੱਡੀ ਆਉਂਦੀ ਆ ਉਹਦਾ ਨਾ ਸਮੇਂ ਸਮੇਂ ਅਪਡੇਟ ਪਾਉਂਦੇ ਰਹਿੰਦੇ ਆ, ਐਵੇਂ ਨਾ ਬਲਤਾ ਸਾਹਿਬ?
ਹਾਂਜੀ ਹਾਂਜੀ
ਹਾਂ, ਤੇ ਇਹ ਅਪਡੇਟ ਪਾਉਂਦੇ ਰਹਿੰਦੇ ਆ। ਜੇ ਕੋਈ ਵੀ ਸੱਜਣ, ਫਿਰ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਜੇ ਤੁਸੀਂ ਗੱਡੀ ਸੈਲਫ ਡਰਾਈਵ ਤੇ ਨਹੀਂ ਲਿਜਾਣੀ ਪਰ ਫਿਰ ਵੀ ਤੁਹਾਨੂੰ ਰੈਂਟ ਤੇ ਚਾਹੀਦੀ, ਉਹ ਵੀ ਤੇ ਮਿਲ ਜਾਂਦੀ ਹੈ ਵੀ ਡਰਾਈਵਰ ਤੁਹਾਡਾ ਹੋਵੇ।
ਹਾਂਜੀ, ਹਾਂ ਹਾਂ। ਡਰਾਈਵਰ ਜਦੋਂ ਵੈਸੇ most probably N R Is ਕੀ ਹੁੰਦੇ ਆ, ਇਹ ਅਸੀਂ ਸੈਲਫ 'ਤੇ ਹੀ ਲੈ ਕੇ ਜਾਂਦੇ ਆ,
ਹਾਂ, ਸੈਲਫ ਤੇ ਲੈ ਕੇ ਜਾਂਦੇ, ਪਰ ਜੇ ਅਗਲੇ ਨੂੰ ਬੰਦਾ ਵੀ ਨਾਲ ਚਾਹੀਦਾ ਹੋਵੇ ਚਲਾਉਣ ਵਾਲਾ ਤਾਂ ਉਹ ਵੀ ਹੱਲ ਹੋ ਜਾਂਦਾ।
ਉਹ ਪ੍ਰੋਵਾਈਡ ਕਰ ਦਈਦਾ। ਬਹੁਤ ਕੋਈ ਹੱਲ ਕੋਈ ਲੰਮਾ ਚੀਜ਼ ਨਹੀਂ ਹੈ।
ਤੇ ਸਭ ਤੋਂ ਵੱਡੀ ਗੱਲ ਆ ਵੀ ਬੰਦੇ ਜਿੰਨੇ ਵੀ ਇਹ ਬੰਦੇ ਹੈਗੇ ਆ ਨਾ, ਵੀ ਮਾਲਕ ਦੀ ਕਿਰਪਾ ਨਾਲ ਰੈਪੂਟੇਟਡ ਬੰਦੇ ਆ, ਇਹਨਾਂ ਦੀ ਮਾਣ ਸਤਿਕਾਰ ਆ ਇਲਾਕੇ ਦੇ ਵਿੱਚ ਤੇ ਆਪਣੇ ਮਹਿਕਮੇ ਦੇ ਵਿੱਚ ਸਤਿਕਾਰਤ ਬੰਦੇ ਆ ਇਹ ਸੱਜਣੋ। ਜੇ ਕੋਈ ਵੀ ਕਿਰਤੀ ਬੰਦੇ ਆ, ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਇੱਕ ਵਧੀਆ ਚੰਗੀ ਕਿਰਤ ਕਰਕੇ ਸੋਹਣੀ ਜ਼ਿੰਦਗੀ ਜਿਉਂ ਰਹੇ ਆ। ਤੇ ਕੋਈ ਵੀ ਸੱਜਣ ਜਿਹੜਾ ਇਹਨਾਂ ਤੋਂ ਗੱਡੀ ਰੈਂਟ ਤੇ ਲੈਣਾ ਚਾਹੁੰਦਾ, ਇਹਨਾਂ ਦਾ ਇੱਕ ਤਾਂ ਇੰਸਟਾਗ੍ਰਾਮ ਦਾ ਪੇਜ ਆ, ਉਹਨੂੰ ਫਾਲੋ ਕਰ ਲਓ, ਉੱਤੇ ਤੁਹਾਨੂੰ ਅਪਡੇਟ ਮਿਲਦੀ ਰਹੂਗੀ। ਦੂਜਾ ਨੰਬਰ ਦਾ ਸਕਰੀਨਸ਼ਾਟ ਮਾਰ ਕੇ ਰੱਖ ਲਓ, ਪਲਤਾ ਸਾਹਿਬ ਨੂੰ ਮੈਸੇਜ ਕਰ ਲਿਓ, ਪਲਤਾ ਸਾਹਿਬ ਤੁਹਾਨੂੰ ਕਾਰਵਾਈ ਦੱਸ ਦੇਣਗੇ ਤੇ ਉਦੋਂ ਬਾਅਦ ਤੁਸੀਂ ਕਾਰਵਾਈ ਕਰਨ ਤੋਂ ਬਾਅਦ ਤੇ ਕਾਰ ਘਰੇ ਲਿਜਾ ਕੇ ਜਾ ਸਕਦੇ ਆ। ਸੱਜਣੋ, ਜਿਉਂਦੇ ਵਾਸਤੇ ਰਹੋ, ਬਹੁਤ ਬਹੁਤ ਧੰਨਵਾਦ।